ਦੇਸ਼ ਵਿਦੇਸ਼ ਵਸਦੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak। ਜਦੋਂ ਰਾਜਨੀਤੀ ਦੀ ਗੱਲ ਆਉਂਦੀ ਹੈ ਤਾਂ ਪੰਥਕ ਰਾਜਨੀਤੀ ਕਿੱਥੇ ਖੜੀ ਆ, ਅਸੀਂ ਅਕਸਰ ਇਸ ਗੱਲ ਦਾ ਤੁਹਾਡੇ ਨਾਲ ਵਿਚਾਰ ਵਟਾਂਦਰਾ ਕਰਦੇ ਰਹਿੰਦੇ ਹਾਂ। ਪੰਥਕ ਰਾਜਨੀਤੀ ਵਿੱਚ ਪੰਥਕ ਰਾਜਨੀਤੀ ਸ਼ਸ਼ੋ ਪੰਜ ਵਿੱਚ ਪੈਂਦੀ ਜਾ ਰਹੀ ਹੈ। ਅੱਜ ਭਾਈ ਸਰਬਜੀਤ ਸਿੰਘ ਖਾਲਸਾ ਨੇ ਇੱਕ ਹੋਰ ਐਲਾਨ ਕੀਤਾ ਹੈ। ਜਦੋਂ ਪੰਥ ਦੀ ਗੱਲ ਆਉਂਦੀ ਹੈ, ਪੰਥਕ ਰਾਜਨੀਤੀ ਦੀ ਗੱਲ ਆਉਂਦੀ ਹੈ, ਤਾਂ ਖਡੂਰ ਸਾਹਿਬ ਲੋਕ ਸਭਾ ਹਲਕਾ ਅਤੇ ਫਰੀਦਕੋਟ ਲੋਕ ਸਭਾ ਹਲਕੇ ਨੇ ਕੁਝ ਨਵੀਆਂ ਸੰਭਾਵਨਾਵਾਂ ਪੈਦਾ ਕੀਤੀਆਂ ਨੇ। ਇਹਨਾਂ ਸੰਭਾਵਨਾਵਾਂ ਦੇ ਵਿੱਚੋਂ ਪੰਥਕ ਰਾਜਨੀਤੀ ਦੇ ਉੱਭਰਨ ਦੀ ਸੰਭਾਵਨਾ ਵੀ ਇੱਕ ਬਣੀ। ਪੰਥਕ ਰਾਜਨੀਤੀ ਉੱਭਰਨ ਤੋਂ ਬਾਅਦ ਸਿੱਖ ਪੰਥ ਦੇ ਹਿੱਤਾਂ ਦੀ ਗੱਲ ਦੀ ਸੰਭਾਵਨਾ ਵੀ ਬਣੀ। ਸਿੱਖ ਪੰਥ ਦੇ ਹਿੱਤਾਂ ਦੀ ਗੱਲ ਉੱਭਰਨ ਦੀ ਗੱਲ ਜਦੋਂ ਸੰਭਾਵਨਾ ਬਣੀ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਬ ਉੱਚਤਾ ਬਹਾਲ ਹੋਣ ਦੀ ਸੰਭਾਵਨਾ ਦੀ ਗੱਲ ਵੀ ਬਣੀ। ਭਾਈ ਸਰਬਜੀਤ ਸਿੰਘ ਖਾਲਸਾ ਪਿਛਲੇ ਕੁਝ ਦਿਨਾਂ ਤੋਂ ਇਹ ਗੱਲ ਕਹਿੰਦੇ ਆ ਰਹੇ ਨੇ ਕਿ ਨਵੀਂ ਪੰਥਕ ਪਾਰਟੀ ਜਲਦ ਬਣਾ ਦਿੱਤੀ ਜਾਵੇਗੀ। ਅਜਿਹਾ ਹਵਾਲਾ ਵੀ ਦਿੰਦੇ ਨੇ ਕਿ ਇਹ ਨਵੀਂ ਪਾਰਟੀ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਜੇਲ੍ਹ ਵਿੱਚੋਂ ਆਉਣ ਤੋਂ ਬਾਅਦ ਅਤੇ ਪਰਿਵਾਰ ਨਾਲ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਬਣਾਈ ਜਾ ਸਕਦੀ ਹੈ। ਇੱਥੋਂ ਤੱਕ ਗੱਲ ਕੁਝ ਠੀਕ ਜਾਪਦੀ ਸੀ ਭਾਈ ਸਰਬਜੀਤ ਸਿੰਘ ਖਾਲਸਾ, ਪਰੰਤੂ ਇਸ ਲਈ ਪਿਛਲੇ ਦਿਨੀ ਪਿੰਡ ਰੋਡੇ ਵਿੱਚ ਹੋਏ ਸਮਾਗਮ ਦੌਰਾਨ ਭਾਈ ਸਰਬਜੀਤ ਸਿੰਘ ਖਾਲਸਾ ਜਦੋਂ ਸਟੇਜ ਤੋਂ ਫੇਰ ਨਵੀਂ ਪਾਰਟੀ ਦੀ ਗੱਲ ਕਰਦੇ ਨੇ, ਫਿਰ ਥੋੜਾ ਜਿਹਾ ਘੁਸਰ ਮੁਸਰਾ ਜਿਹੜੀ ਪੰਥਕ ਹਲਕਿਆਂ ਵਿੱਚ ਹੋਣੀ ਸ਼ੁਰੂ ਹੋਈ। ਉਸ ਤੋਂ ਬਾਅਦ ਸਾਹਨੇਵਾਲ ਵਿਖੇ ਅੱਜ ਇੱਕ ਹੋਏ ਸਮਾਗਮ ਦੌਰਾਨ ਭਾਈ ਸਰਬਜੀਤ ਸਿੰਘ ਖਾਲਸਾ ਕਹਿੰਦੇ ਨੇ ਕਿ ਨਵੀਂ ਪੰਥਕ ਪਾਰਟੀ ਜਲਦ ਬਣੇਗੀ, ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਲੜੀਆਂ ਜਾਣਗੀਆਂ। ਇੱਥੋਂ ਤੱਕ ਵੀ ਕਿਸੇ ਹੱਦ ਤੱਕ ਠੀਕ ਸੀ, ਪਰੰਤੂ ਇਸ ਤੋਂ ਅੱਗੇ ਦੀ ਗੱਲ ਜਿਹੜੀ ਭਾਈ ਸਰਬਜੀਤ ਸਿੰਘ ਖਾਲਸਾ ਕਰਦੇ ਨੇ ਕਿ ਉਹਨਾਂ ਦੀ ਪਤਨੀ ਸੰਦੀਪ ਕੌਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੇ ਜਿਹੜੀਆਂ ਲੜੇਗੀ। ਹੁਣ ਪਿਛਲੀ ਗੱਲ ਠੀਕ ਸੀ ਤੇ ਇਸ ਤੋਂ ਅੱਗੇ ਦੀ ਗੱਲ ਜਦੋਂ ਆਉਂਦੀ ਹੈ, ਇਸ ਗੱਲ ਨੇ ਬਹੁਤ ਸਾਰੇ ਸਵਾਲ ਨੇ ਜਿਹੜੇ ਖੜੇ ਕਰ ਦਿੱਤੇ ਨੇ। ਸਭ ਤੋਂ ਪਹਿਲਾ ਸਵਾਲ ਸਿੱਖ ਹਲਕਿਆਂ ਵਿੱਚੋਂ ਜਿਹੜਾ ਗਾਹੇ ਬਗਾਹੇ ਉੱਠਦਾ ਨਜ਼ਰ ਆ ਰਿਹਾ ਸੀ, ਉਹ ਸੀ ਕਿ ਭਾਈ ਸਰਬਜੀਤ ਸਿੰਘ ਖਾਲਸਾ ਨੇ ਕਿਸ ਸਿਆਸੀ ਆਧਾਰ ਤੇ, ਕਿਹੜੀ ਸਿਆਸੀ ਕੌਂਸਲ ਨਾਲ ਸਲਾਹ ਕਰਕੇ ਜਾਂ ਕਿਸ ਸਲਾਹਕਾਰ ਕੌਂਸਲ ਨਾਲ ਸਲਾਹ ਕਰਕੇ ਜਾਂ ਪੰਥ ਦੇ ਕਿਹੜੇ ਵੱਡੇ ਆਗੂਆਂ ਨਾਲ ਗੱਲ ਕਰਕੇ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਸ਼੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਮੱਥਾ ਟੇਕ ਕੇ ਜਾਂ ਕਿਸ ਏਜੰਡੇ ਦੇ ਨਾਲ ਨਵੀਂ ਪਾਰਟੀ ਬਣਾਉਣ ਦੀ ਗੱਲ ਕੀਤੀ ਆ? ਜਦੋਂ ਆਪਣੀ ਪਤਨੀ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਣ ਲੜਨ ਦੀ ਗੱਲ ਕਰਦੇ ਨੇ ਤੇ ਪਿਛਲੇ ਸਵਾਲ ਨੇ ਜਿਹੜੇ ਉਹ ਬਹੁਤ ਸਾਰੇ ਉੱਠ ਖੜਦੇ ਨੇ। ਦੋ ਵਾਰ ਪਹਿਲਾਂ ਲੋਕ ਸਭਾ ਦੀ ਚੋਣ ਲੜੇ ਨੇ ਭਾਈ ਸਰਬਜੀਤ ਸਿੰਘ ਖਾਲਸਾ। ਉਸ ਤੋਂ ਬਾਅਦ ਇਸ ਵੇਲੇ ਫਰੀਦਕੋਟ ਲੋਕ ਸਭਾ ਹਲਕੇ ਤੋਂ ਪੰਜਾਬੀਆਂ ਨੇ, ਸਿੱਖ ਕੌਮ ਨੇ, ਪੰਥ ਨੇ ਇੱਕ ਬਹੁਤ ਵੱਡਾ ਫਤਵਾ ਉਹਨਾਂ ਦੇ ਹੱਕ ਵਿੱਚ ਦੇ ਕੇ ਉਹਨਾਂ ਨੂੰ ਮੈਂਬਰ ਪਾਰਲੀਮੈਂਟ ਬਣਾਇਆ। ਮੈਂਬਰ ਪਾਰਲੀਮੈਂਟ ਇੱਕ ਚੋਣ ਹੈ, ਇੱਕ ਯੋਗਤਾ ਹੈ, ਪਰੰਤੂ ਸਿਆਸੀ ਮਾਪਦੰਡ ਨਿਰਧਾਰਤ ਕਰਨ ਦਾ ਵਸੀਲਾ ਨਹੀਂ ਕਿਹਾ ਜਾ ਸਕਦਾ। ਭਾਈ ਸਰਬਜੀਤ ਸਿੰਘ ਖਾਲਸਾ ਸਿੱਖ ਪੰਥ ਦੇ ਮਹਾਨ ਸ਼ਹੀਦ ਭਾਈ ਬੇਅੰਤ ਸਿੰਘ ਦੇ ਸੁਪੁੱਤਰ ਨੇ। ਉਹਨਾਂ ਦੇ ਪਰਿਵਾਰ ਦਾ ਸਿੱਖ ਪੰਥ ਦੇ ਵਿੱਚ ਉਹਨਾਂ ਦੀ ਮਾਤਾ ਬਿਮਲ ਕੌਰ ਖਾਲਸਾ ਮੈਂਬਰ ਪਾਰਲੀਮੈਂਟ, ਉਹਨਾਂ ਦੇ ਦਾਦਾ ਜੀ ਸੁੱਚਾ ਸਿੰਘ ਮਲੋਆ ਮੈਂਬਰ ਪਾਰਲੀਮੈਂਟ, ਜਿਨ੍ਹਾਂ ਨੂੰ ਬਣਾਇਆ, ਸਤਿਕਾਰ ਦਿੱਤਾ ਸਿੱਖ ਕੌਮ ਨੇ। ਗਾਹੇ ਬਗਾਹੇ ਕਿਤੇ ਗਲਤੀਆਂ ਮਾੜੀਆਂ ਮੋਟੀਆਂ ਹੋ ਵੀ ਗਈਆਂ ਹੋਣਗੀਆਂ, ਪਰੰਤੂ ਸਰਬਜੀਤ ਸਿੰਘ ਖਾਲਸਾ ਦਾ ਸਤਿਕਾਰ ਮੁੱਖ ਰੱਖਦੇ ਤੀਜੀ ਵਾਰ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਵੱਡਾ ਮਾਣ ਸਤਿਕਾਰ ਦਿੱਤਾ ਹੈ। ਜਦੋਂ ਐਡਾ ਵੱਡਾ ਮਾਣ ਸਤਿਕਾਰ ਮਿਲਿਆ ਤੇ ਇੱਥੇ ਭਾਈ ਸਰਬਜੀਤ ਸਿੰਘ ਖਾਲਸਾ ਵੱਲੋਂ ਦੇ ਸਿਰ ਇੱਕ ਵੱਡੀ ਜ਼ਿੰਮੇਵਾਰੀ ਪੈ ਜਾਂਦੀ ਹੈ। ਵੱਡੀ ਜ਼ਿੰਮੇਵਾਰੀ, ਵਾਰ-ਵਾਰ ਇੱਕ ਪਾਰਟੀ ਬਣਾਉਣ ਦੀ ਗੱਲ, ਉਹ ਐਨ ਉਸ ਵੇਲੇ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹਾਲੇ ਜੇਲ੍ਹ ਵਿੱਚ ਨੇ, ਉਹਨਾਂ ਦੇ ਬਾਹਰ ਆਉਣ ਦੀ ਸੰਭਾਵਨਾ ਹਾਲ ਦੀ ਘੜੀ ਘੱਟ ਹੈ। ਇਸ ਤੋਂ ਇਲਾਵਾ ਪਰਿਵਾਰ ਭਾਈ ਅੰਮ੍ਰਿਤਪਾਲ ਸਿੰਘ ਦਾ ਉਹਦੇ ਛੋਟੇ ਭਰਾ ਦੇ ਕੇਸ ਵਿੱਚ ਉਲਝਿਆ ਹੋਇਆ। ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਬਾਗੀ ਧੜਿਆਂ ਨਾਲ ਕਾਟੋ ਕਲੇਸ਼, ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਮਾਮਲਾ ਗਿਆ ਹੋਇਆ ਹੈ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਣੀਂ ਚੋਣ ਹਾਰ ਕੇ ਹਾਲ ਦੀ ਘੜੀ ਸਰਗਰਮ ਨਜ਼ਰ ਨਹੀਂ ਆਉਂਦੇ। ਪੰਜਾਬ ਦੀਆਂ ਲਗਭਗ ਪੰਜਾਹ ਤੋਂ ਸੌ ਦੇ ਦਰਮਿਆਨ ਸਿੱਖ ਜਥੇਬੰਦੀਆਂ ਨੇ ਜਿਹੜੀਆਂ ਪੰਥਕ ਦਰਦ ਰੱਖਦੀਆਂ ਨੇ, ਪੰਥਕ ਭਾਵਨਾਵਾਂ ਰੱਖਦੀਆਂ ਨੇ, ਜੇਲ੍ਹਾਂ ਵਿੱਚੋਂ ਰਿਹਾ ਹੋ ਕੇ ਪਿਛਲੇ ਸਮੇਂ ਦੌਰਾਨ ਬਹੁਤ ਸਾਰੇ ਬੰਦੀ ਸਿੰਘ ਸੀ ਜਿਹੜੇ ਉਹ ਸਜ਼ਾ ਕੱਟਣ ਤੋਂ ਬਾਅਦ ਕੁਝ ਨਾ ਕੁਝ ਰਿਹਾ ਹੋ ਕੇ ਆਪਣੇ ਘਰਾਂ 'ਚ ਆਏ ਨੇ, ਜਾਂ ਬਹੁਤ ਸਾਰੇ ਬੰਦੀ ਸਿੰਘ ਸਜ਼ਾਵਾਂ ਪੂਰੀਆਂ ਕਰ ਚੁੱਕੇ ਹੋਣ ਦੇ ਬਾਵਜੂਦ ਵੀ ਜੇਲ੍ਹਾਂ ਵਿੱਚ ਸਮਾਂ ਬਿਤਾ ਰਹੇ ਨੇ। ਆਖਿਰ ਭਾਈ ਸਰਬਜੀਤ ਸਿੰਘ ਖਾਲਸਾ ਹੋਰਾਂ ਨੇ ਕਿਸ ਸੋਚ, ਕਿਸ ਏਜੰਡੇ ਅਤੇ ਕਿਸ ਮਕਸਦ ਦੇ ਨਾਲ ਇਹ ਐਲਾਨ ਕੀਤਾ ਕਿ ਨਵੀਂ ਪਾਰਟੀ ਹੈ ਜਿਹੜੀ ਉਹ ਜਲਦ ਪੰਜਾਬੀਆਂ ਦੀ ਨਵੀਂ ਪਾਰਟੀ ਬਣਾ ਦਿੱਤੀ ਜਾਵੇਗੀ? ਸਵਾਲਾਂ ਦਾ ਘੇਰਾ, ਬਹੁਤ ਸਾਰੇ ਸਵਾਲ ਪੰਜਾਬ ਦੇ ਵੱਡੇ ਵਿਦਵਾਨ ਚੁੱਕਦੇ ਨੇ ਤੇ ਭਾਈ ਸਰਬਜੀਤ ਸਿੰਘ ਖਾਲਸਾ ਵੱਲੋਂ ਅੱਜ ਸਡਨਲੀ ਇਹ ਐਲਾਨ ਕਰ ਦੇਣਾ ਕਿ ਉਹਨਾਂ ਦੀ ਪਤਨੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਲੜੇਗੀ, ਤੇ ਇਹ ਗੱਲ ਸੋਚਣ ਤੇ ਵਿਚਾਰਨ ਵਾਲੀ ਹੈ ਕਿ ਜਦੋਂ ਉੱਨੀ ਸੌ ਉਣਾਨਵੇਂ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਅਗਵਾਈ ਵਾਲੇ ਅਕਾਲੀ ਦਲ ਦਾ ਉਭਾਰ ਆਇਆ ਸੀ ਤਾਂ ਉਸ ਤੋਂ ਬਾਅਦ ਸਿਆਸੀ ਮੈਚੁਰਿਟੀ ਨਾ ਹੋਣ ਕਾਰਨ ਤੇ ਜਿਹੜਾ ਘਾਟਾ ਹੁਣ ਤੱਕ ਸਿਆਸੀ ਤੌਰ ਤੇ ਜਾਂ ਸਿੱਖ ਹਿੱਤਾਂ ਨੂੰ ਜਾਂ ਪੰਥਕ ਰਹਿਤ ਮਰਿਆਦਾਵਾਂ ਨੂੰ ਪਿਆ, ਉਹ ਕਦੇ ਵੀ ਪੂਰਾ ਨਹੀਂ ਹੋ ਸਕਦਾ। ਸਰਦਾਰ ਸਿਮਰਨਜੀਤ ਸਿੰਘ ਮਾਨ ਸ੍ਰੀ ਸਾਹਿਬ ਕਰਕੇ ਕੁਰਬਾਨ ਕਰਕੇ ਜਾਂ ਭਾਈ ਧਿਆਨ ਸਿੰਘ ਮੰਡ ਹੋਣੀਂ ਸੰਸਦ ਵਿੱਚ ਨਹੀਂ ਸਨ ਗਏ, ਜਾਂ ਬਹੁਤ ਸਾਰੇ ਸਿੱਖ ਮਸਲੇ ਸੀ ਜਿਹੜੇ ਚੁੱਕਣੋਂ ਰਹਿ ਗਏ। ਆਖਰ ਉਸ ਤੋਂ ਬਾਅਦ ਉਹੀ ਸੰਵਿਧਾਨ ਅਧੀਨ ਸਰਦਾਰ ਸਿਮਰਨਜੀਤ ਸਿੰਘ ਮਾਨ ਸੰਗਰੂਰ ਤੋਂ ਜਿੱਤ ਕੇ ਪਾਰਲੀਮੈਂਟ ਦੇ ਵਿੱਚ ਜਾਂਦੇ ਨੇ। ਤੇ ਸਰਦਾਰ ਸਰਬਜੀਤ ਸਿੰਘ ਨੂੰ ਹਾਲੇ ਬਣਿਆਂ ਕੁਝ ਮਹੀਨੇ ਹੋਏ ਨੇ, ਉਹਨਾਂ ਦਾ ਸ਼ਹੀਦ ਦੇ ਪੁੱਤਰ ਵਜੋਂ ਸਤਿਕਾਰ ਹੋਣਾ ਜਾਂ ਮੈਂਬਰ ਪਾਰਲੀਮੈਂਟ ਵਜੋਂ ਸਤਿਕਾਰ ਹੋਣਾ ਇੱਕ ਅਲੱਗ ਮੈਟਰ ਆ, ਪਰੰਤੂ ਸਿਆਸੀ ਸੂਝ-ਬੂਝ ਕਰਕੇ ਜਾਂ ਕੋਈ ਐਲਾਨ ਕਰ ਦੇਣਾ ਜਾਂ ਉਹਦੇ ਘਾਟੇ ਵਾਧੇ ਨੂੰ ਦੇਖਣਾ, ਨਜ਼ਰਅੰਦਾਜ਼ ਕਰਨਾ, ਇਹ ਇੱਕ ਅਲੱਗ ਮੈਟਰ ਆ। ਭਾਈ ਸਰਬਜੀਤ ਸਿੰਘ ਖਾਲਸਾ ਵੱਲੋਂ ਬਿਨਾਂ ਸੋਚੇ ਸਮਝੇ ਪਾਰਟੀ ਦਾ ਐਲਾਨ ਕਰਨਾ ਇੱਕ ਗੱਲ, ਬਿਨਾਂ ਆਖਰ ਸਵਾਲ ਇਹ ਵੀ ਪੈਦਾ ਹੁੰਦਾ ਹੈ ਕਿ ਕੀ ਭਾਈ ਸਰਬਜੀਤ ਸਿੰਘ ਖਾਲਸਾ ਦੀ ਪਾਰਟੀ ਬਣ ਗਈ ਹੈ, ਜਿਹੜਾ ਉਹਨਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਈ ਆਪਣੀ ਹੀ ਧਰਮ ਪਤਨੀ ਦਾ ਚੋਣ ਲੜਨ ਦਾ ਐਲਾਨ ਕਰ ਦਿੱਤਾ। ਅੱਜ ਜੇ ਭਾਈ ਸਰਬਜੀਤ ਸਿੰਘ ਨੂੰ ਪੰਜਾਬ ਦੀ ਸਿੱਖ ਕੌਮ ਨੇ, ਪੰਜਾਬ ਨੇ, ਫਰੀਦਕੋਟ ਹਲਕੇ ਨੇ ਐਡਾ ਵੱਡਾ ਮਾਣ ਦਿੱਤਾ ਹੈ, ਤਾਂ ਸਵਾਲ ਤਾਂ ਉੱਠਣੇ ਨੇ, ਸਵਾਲ ਉੱਠਣੇ ਕੁਦਰਤੀ ਨੇ। ਹੁਣ ਤੱਕ ਲੜਾਈ ਪੰਜਾਬ 'ਚ ਇਸ ਗੱਲ ਦੀ ਹੈ, ਖਾਸ ਕਰਕੇ ਬਾਦਲ ਪਰਿਵਾਰ ਦੇ ਖਿਲਾਫ, ਕਿ ਉਹ ਬਾਦਲ ਪਰਿਵਾਰ ਆਪਣੇ ਪਰਿਵਾਰਵਾਦ ਨੂੰ ਉਭਾਰ ਰਿਹਾ ਹੈ। ਉਹਨਾਂ ਦਾ ਇੱਕੋ ਇੱਕ ਏਜੰਡਾ ਹੈ ਕਿ ਉਹਨਾਂ ਦਾ ਪਰਿਵਾਰ ਜਿੱਤੇ, ਪਰਿਵਾਰ ਅੱਗੇ ਆਵੇ, ਉਹਨਾਂ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਮੋਨੋਪੋਲੀ ਰਵੇ। ਇਹ ਸਾਰਾ ਕੁਝ ਬਾਦਲ ਪਰਿਵਾਰ ਤੇ ਦੋਸ਼ ਕਥਿਤ ਤੌਰ ਤੇ ਲੱਗਦੇ ਆ ਰਹੇ ਨੇ। ਤੇ ਹੁਣ ਅਸੀਂ ਕਿਹੜੇ ਰਾਹ ਪੈ ਗਏ ਹਾਂ? ਕਿਹੜੀ ਪਾਰਟੀ ਭਾਈ ਸਰਬਜੀਤ ਸਿੰਘ ਖਾਲਸਾ ਜੀ ਹੋਰਾਂ ਨੇ ਬਣਾ ਲਈ ਹੈ ਸਤਿਕਾਰਤ ਨੇ, ਕਿ ਜਿਸ ਪਾਰਟੀ ਦੀ ਸਿਆਸੀ ਮਾਮਲਿਆਂ ਬਾਰੇ ਕਮੇਟੀ ਨੇ ਇਹ ਫੈਸਲਾ ਕਰ ਦਿੱਤਾ ਹੋਵੇ ਕਿ ਤੁਹਾਡੀ ਉਹਨਾਂ ਦੀ ਪਤਨੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਲੜੇਗੀ? ਸਵਾਲਾਂ ਦੇ ਵਿੱਚੋਂ ਸਵਾਲ ਨਿਕਲਦੇ ਨੇ, ਸਵਾਲਾਂ ਦੇ ਵਿੱਚੋਂ ਮਸਲੇ ਪੈਦਾ ਹੁੰਦੇ ਨੇ, ਮਸਲਿਆਂ ਦੇ ਵਿੱਚੋਂ ਨਿਰਾਸ਼ਤਾ ਪੈਦਾ ਹੁੰਦੀ ਹੈ ਤੇ ਨਿਰਾਸ਼ਤਾ ਦੇ ਵਿੱਚੋਂ ਕੌਮਾਂ ਦਾ ਨੁਕਸਾਨ ਹੋ ਜਾਂਦਾ ਹੈ। ਭਾਈ ਸਰਬਜੀਤ ਸਿੰਘ ਖਾਲਸਾ ਹੋਰਾਂ ਨੇ ਇੱਕ ਮਿੰਟ ਦੇ ਵਿੱਚ ਇਹ ਐਲਾਨ ਕਰ ਦਿੱਤਾ ਕਿ ਉਹਨਾਂ ਦੀ ਪਤਨੀ ਚੋਣ ਲੜੇਗੀ। ਕੀ ਇਹ ਜਾਇਜ਼ ਹੈ? ਸਿੱਖ ਪੰਥ ਇਸ ਬਾਰੇ ਕੀ ਸੋਚਦਾ ਹੈ? ਸਿੱਖ ਪੰਥ ਦੀਆਂ ਦਰਦ ਰੱਖਣ ਵਾਲੀਆਂ ਜਥੇਬੰਦੀਆਂ ਦੀ ਕੀ ਟਿੱਪਣੀ ਹੈ? ਕਿਤੇ ਕਿਤੇ ਅਜਿਹਾ ਵੀ ਜਾਪਦਾ ਹੈ, ਪੰਜਾਬੀ ਦੀਆਂ ਕੁਝ ਕਹਾਵਤਾਂ ਨੇ ਜਿਹੜੀਆਂ ਬਿਨਾਂ ਪਾਣੀ ਮੌਜੇ ਖੋਲ੍ਹਣ ਵਾਲੀ ਗੱਲ, ਉਹ ਅੱਜ ਦੀ ਪੰਥਕ ਰਾਜਨੀਤੀ ਤੇ ਢੁਕਦੀ ਨਜ਼ਰ ਆਉਂਦੀ ਹੈ। ਜਿੰਨਾ ਚਿਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦਾ ਕੋਈ ਮੈਟਰ ਸੋਲਵ ਨਹੀਂ ਹੁੰਦਾ, ਤੇ ਭਾਈ ਸਰਬਜੀਤ ਸਿੰਘ ਖਾਲਸਾ ਜਦੋਂ ਆਪਣੀ ਧਰਮ ਪਤਨੀ ਦੇ ਚੋਣ ਲੜਨ ਦਾ ਐਲਾਨ ਕਰਦੇ ਨੇ, ਕੋਈ ਜਥੇਬੰਦੀ ਨਹੀਂ, ਕੋਈ ਪਾਰਟੀ ਨਹੀਂ, ਕੋਈ ਸਿਆਸੀ ਜਾਂ ਕਾਨੂੰਨੀ ਵਿੰਗ ਨਹੀਂ। ਹਾਲ ਦੀ ਘੜੀ ਭਾਈ ਸਰਬਜੀਤ ਸਿੰਘ ਖਾਲਸਾ ਜਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਦਾ ਸਿਰਫ ਪਰਿਵਾਰ ਹੈ ਜਿਹੜਾ ਰਾਜਨੀਤਿਕ ਤੌਰ ਤੇ ਲੋਕਾਂ ਵਿੱਚ ਵਿਚਰ ਰਿਹਾ, ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਕਮੀ ਪੂਰੀ ਕਰ ਰਿਹਾ ਹੈ। ਤੇ ਭਾਈ ਸਰਬਜੀਤ ਸਿੰਘ ਖਾਲਸਾ ਜਿੱਥੇ ਪਾਰਟੀ ਬਣਾਉਣ ਦਾ ਐਲਾਨ ਕਰਦੇ ਨੇ, ਉੱਥੇ ਇੱਕਦਮ ਆਪਣੀ ਧਰਮ ਪਤਨੀ ਦੇ ਚੋਣ ਲੜਨ ਦਾ ਐਲਾਨ ਕਰ ਦਿੰਦੇ ਨੇ ਤੇ ਇਹਨਾਂ ਗੱਲਾਂ ਤੇ ਉਂਗਲ ਉੱਠਣੀ ਸੁਭਾਵਿਕ ਹੈ। ਇਸ ਗੱਲ ਪਿੱਛੇ ਦੋ ਗੱਲਾਂ ਹੋ ਸਕਦੀਆਂ ਨੇ, ਜਾਂ ਤੇ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਗਾਈਡ ਕਰਨ ਵਾਲੇ ਉਹਨਾਂ ਦੇ ਸਲਾਹਕਾਰ, ਉਹਨਾਂ ਦੀ ਟੀਮ ਦਾ ਹਿੱਸਾ ਜਿੰਨੇ ਕੋ ਵੀ ਹੈਗੇ ਮੈਂਬਰ, ਜਾਂ ਤੇ ਸਹੀ ਗਾਈਡ ਨਹੀਂ ਕਰ ਰਹੇ, ਸਹੀ ਦਿਸ਼ਾ ਨਿਰਦੇਸ਼, ਸਹੀ ਮੁਹੱਬਤ, ਸਹੀ ਸਲਾਹ ਉਹਨਾਂ ਨੂੰ ਦੇ ਨਹੀਂ ਰਹੇ, ਤੇ ਜਾਂ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਕਿਸੇ ਜਥੇਬੰਦੀ ਵੱਲੋਂ ਜਾਂ ਸਰਕਾਰਾਂ ਵੱਲੋਂ ਗੁੰਮਰਾਹ ਕੀਤਾ ਜਾ ਰਿਹਾ ਹੈ। ਇਹ ਕੋਈ ਗੱਲ ਹੀ ਨਹੀਂ ਬਣਦੀ ਕਿ ਭਾਈ ਸਰਬਜੀਤ ਸਿੰਘ ਖਾਲਸਾ ਬਿਨਾਂ ਪਾਰਟੀ ਬਣਾਇਆ, ਪਹਿਲਾਂ ਤੇ ਪਾਰਟੀ ਬਣਾਉਣ ਦਾ ਐਲਾਨ ਹਾਲੇ ਪੂਰਾ ਨਹੀਂ ਹੋਇਆ, ਬਿਨਾਂ ਪਾਰਟੀ ਬਣਾਇਆ ਆਪਣੀ ਧਰਮ ਪਤਨੀ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਣਾਂ ਲੜਨ ਦਾ ਐਲਾਨ ਕਰ ਦੇਣ। ਇਹੀ ਗੱਲ ਦਾ ਰੌਲਾ ਹੁਣ ਤੱਕ ਸਿੱਖ ਪੰਥ ਦੇ ਵਿੱਚ ਚੱਲਿਆ ਆ ਰਿਹਾ ਹੈ। ਮੋਨੋਪੋਲੀ ਦਾ ਰੌਲਾ, ਪਰਿਵਾਰਵਾਦ ਦਾ ਰੌਲਾ, ਸਿੱਖ ਪੰਥ ਦੇ ਹਿੱਤਾਂ ਨੂੰ ਖਾ ਜਾਣ ਦਾ ਰੌਲਾ ਹੈ, ਸਿੱਖ ਪੰਥ ਦੇ ਹਿੱਤਾਂ ਨੂੰ ਅੱਖੋਂ ਓਹਲੇ ਕਰਨ ਦਾ। ਯਾਦ ਰੱਖੋ, ਜਿਸ ਗੁਰੂ ਦੀ ਸ਼ਰਨ ਲੈ ਕੇ ਅਸੀਂ, ਓਟ ਆਸਰਾ ਲੈ ਕੇ ਅਸੀਂ ਅੱਗੇ ਵਧਦੇ ਨਜ਼ਰ ਆਏ, ਜਿਸ ਗੁਰੂ ਦੀ ਗੋਦ ਵਿੱਚ ਬਹਿ ਕੇ ਅਸੀਂ ਪੰਥ ਦੀ ਰਹਿਤ ਮਰਿਆਦਾ ਨੂੰ ਮੰਨਦੇ ਹਾਂ, ਜਿਸ ਗੁਰੂ ਦੀ ਗੋਦ ਵਿੱਚ ਰਹਿ ਕੇ ਅਸੀਂ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦੇ ਹਾਂ, ਜਿਸ ਗੁਰੂ ਦੇ ਚਰਨਾਂ ਵਿੱਚ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਸਾਰੀ ਸਿੱਖ ਕੌਮ ਦਾ ਭਵਿੱਖ ਹੈ, ਜਿਹੜਾ ਸਿੱਖੀ ਸਿਧਾਂਤ ਨੇ ਜਿਹੜੇ ਉਹ ਗੁਰੂ ਦੇ ਚਰਨਾਂ ਨਾਲ ਜੁੜੇ ਹੋਏ ਨੇ, ਤੇ ਐਨ ਉਸ ਵੇਲੇ ਅਸੀਂ ਆਪ ਹੁਦਰਾਪਣ ਇਸ ਢੰਗ ਨਾਲ ਕਰ ਜਾਂਦੇ ਹਾਂ ਤੇ ਸਿੱਖ ਪੰਥ ਵਿੱਚ ਨਿਰਾਸ਼ਾ ਹੋਣੀ ਕੁਦਰਤੀ ਹੈ। ਇਸ ਨਿਰਾਸ਼ਾ ਤੋਂ ਬਚਿਆ ਨਹੀਂ ਜਾ ਸਕਦਾ। ਸਭ ਤੋਂ ਪਹਿਲੀ ਨਿਰਾਸ਼ਾ ਤਾਂ ਥੋੜ੍ਹੀ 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 ਕਰਕੇ ਇਹ ਉੱਭਰਦੀ ਆ ਰਹੀ ਸੀ ਕਿ ਨਵੀਂ ਪਾਰਟੀ ਬਣਾਉਣ ਦਾ ਐਲਾਨ ਤੇ ਭਾਈ ਸਾਹਿਬ ਨੇ ਕਰ ਦਿੱਤਾ, ਇਹਦਾ ਹੋਵੇਗਾ ਕੀ? ਉਸ ਤੋਂ ਬਾਅਦ ਭਾਈ ਸਾਹਿਬ ਆਪਣੀ ਪਤਨੀ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਲੜਾਉਣ ਦਾ ਐਲਾਨ ਕਰ ਦਿੰਦੇ ਨੇ ਤੇ ਇੱਕ ਨਿਰਾਸ਼ਤਾ ਕਿਉਂ ਨਹੀਂ ਹੋਵੇਗੀ? ਯਾਦ ਰੱਖੋ, ਬਿਨਾਂ ਸੋਚੇ ਸਮਝੇ ਜਾਂ ਬਿਨਾਂ ਕਿਸੇ ਸੂਝ-ਬੂਝ ਤੋਂ ਆਪ ਹੁਦਰੇਪਣ ਦੇ ਤੌਰ ਤੇ ਐਲਾਨ ਕੀਤੇ ਹੋਏ ਨਾ ਤੇ ਉੱਨੀ ਸੌ ਉਣਾਨਵੇਂ ਤੋਂ ਬਾਅਦ ਕਿਸੇ ਹੋਰ ਲੀਡਰ ਦੇ ਪੂਰੇ ਹੋਏ ਨੇ, ਸਾਰਿਆਂ ਨੇ ਕੌਮ ਨੂੰ ਨਿਰਾਸ਼ ਕੀਤਾ, ਤੇ ਨਾ ਹੁਣ ਹੋ ਸਕਦੇ ਨੇ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਭਾਈ ਸਰਬਜੀਤ ਸਿੰਘ ਖਾਲਸਾ ਦੀ ਜਿੱਤ ਇੱਕ ਜ਼ਿੰਮੇਵਾਰੀ ਹੈ ਤੇ ਉਹ ਜ਼ਿੰਮੇਵਾਰੀ ਨਿਰਧਾਰਤ ਵੀ ਕਰਦੀ ਹੈ ਭਾਈ ਸਰਬਜੀਤ ਸਿੰਘ ਖਾਲਸਾ ਦੇ ਅੱਗੇ ਕਿ ਕੋਈ ਵੀ ਬਿਆਨ ਦੇਣ ਲੱਗਿਆਂ ਬਹੁਤ ਨਾਪ ਤੋਲ ਕੇ, ਸ਼ਬਦਾਂ ਦੇ ਹੇਰ ਫੇਰ ਤੋਂ ਬਚ ਕੇ, ਸ਼ਬਦਾਂ ਨੂੰ ਬਹੁਤ ਮਰਿਆਦਾ ਵਿੱਚ ਰੱਖ ਕੇ ਤੇ ਗੱਲਾਂ ਬਾਤਾਂ ਆਪਣੀਆਂ ਜਿਹੜੀਆਂ ਕਰਦੇ ਨੇ ਉਹਨਾਂ ਨੂੰ ਬਹੁਤ ਮਰਿਆਦਾ ਵਿੱਚ ਰੱਖ ਕੇ, ਕਿਉਂਕਿ ਸਿੱਖ ਪੰਥ ਨੂੰ, ਸਿੱਖ ਕੌਮ ਨੂੰ ਬਹੁਤ ਆਸਾਂ ਨੇ ਇਹਨਾਂ ਦੋ ਸੱਜਣਾਂ ਤੋਂ। ਹੋਣੀਆਂ ਵੀ ਚਾਹੀਦੀਆਂ ਨੇ। ਵੱਡੇ ਮੈਂਡੇਟ ਨਾਲ ਜਿੱਤ ਕੇ ਦੇਸ਼ ਦੀ ਲੋਕ ਸਭਾ ਵਿੱਚ ਪਹੁੰਚੇ ਨੇ ਭਾਈ ਸਰਬਜੀਤ ਸਿੰਘ ਖਾਲਸਾ ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਇਨ ਫਿਊਚਰ ਜਾ ਸਕਦੇ ਨੇ, ਪਰੰਤੂ ਜਿਹੜੀਆਂ ਗੱਲਾਂ ਕਾਹਲ ਵਜੋਂ ਹੁਣ ਭਾਈ ਸਰਬਜੀਤ ਸਿੰਘ ਖਾਲਸਾ ਕਰ ਰਹੇ ਨੇ, ਉਹ ਕਿਸੇ ਵੀ ਤਰ੍ਹਾਂ ਸਿੱਖ ਪੰਥ ਦੇ ਜਾਂ ਪੰਥਕ ਰਾਜਨੀਤੀ ਦੇ ਜਾਂ ਪੰਥਕ ਰਹਿਤ ਮਰਿਆਦਾਵਾਂ ਦੇ ਜਾਂ ਪੰਥਕ ਹਿੱਤਾਂ ਦੇ ਹੱਕ ਵਿੱਚ ਨਹੀਂ ਹਨ। ਸੋ ਭਾਈ ਸਰਬਜੀਤ ਸਿੰਘ ਖਾਲਸਾ ਆਪਣੀ ਧਰਮ ਪਤਨੀ ਦੇ ਸ਼੍ਰੋਮਣੀ ਕਮੇਟੀ ਚੋਣ ਲੜਨ ਦਾ ਅਧਿਕਾਰ ਪਤਾ ਨਹੀਂ ਕਿਹਨਾਂ ਨੂੰ ਉਹਨਾਂ ਨੇ ਦਿੱਤਾ ਹੈ ਤੇ ਕਿਸ ਅਧਿਕਾਰ ਅਧੀਨ ਉਹਨਾਂ ਨੇ ਐਲਾਨ ਕੀਤਾ ਹੈ। ਹਾਂ, ਭਾਈ ਸਰਬਜੀਤ ਸਿੰਘ ਖਾਲਸਾ ਇਸ ਵੇਲੇ ਦੌਰੇ ਕਰ ਰਹੇ ਨੇ ਪੰਜਾਬ ਦੇ, ਪੰਜਾਬ ਦੇ ਲੋਕ ਉਹਨਾਂ ਦਾ ਸਤਿਕਾਰ ਕਰ ਰਹੇ ਨੇ, ਕਰਨਾ ਵੀ ਚਾਹੀਦਾ, ਮੈਂਬਰ ਪਾਰਲੀਮੈਂਟ ਨੇ, ਸਾਨੂੰ ਇਸ ਗੱਲ ਨਾਲ ਕੋਈ ਦਿੱਕਤ ਨਹੀਂ। ਪਰਮਾਤਮਾ ਕਰੇ ਕਿ ਪੰਥ ਦੀ ਪੰਥਕ ਪਰੰਪਰਾਵਾਂ ਨੇ ਜਿਹੜੀਆਂ ਉਹਨਾਂ ਦੀ ਬਹਾਲੀ ਹੋਵੇ, ਚੰਗੀ ਲੀਡਰਸ਼ਿਪ ਅੱਗੇ ਆਵੇ, ਦੇਸ਼ ਲਈ, ਕੌਮ ਲਈ, ਸਮਾਜ ਲਈ, ਦੇਸ਼ ਦੇ ਦਾਇਰੇ ਵਿੱਚ ਰਹਿ ਕੇ, ਕਾਨੂੰਨ ਦੇ ਵਿੱਚ ਰਹਿ ਕੇ ਦੇਸ਼ ਲਈ, ਆਪਣੇ ਸਮਾਜ ਲਈ ਕੰਮ ਕਰਨ। ਮੂੰਹ ਅੱਡੀ ਖੜ੍ਹੇ ਨੇ ਸਿੱਖ ਮਸਲੇ, ਮੂੰਹ ਅੱਡੀ। ਤੇ ਜਦੋਂ ਅਸੀਂ ਇੱਕ ਜਿੱਤਿਆ ਹੋਇਆ ਸ਼ਹੀਦ ਦਾ ਪੁੱਤਰ ਮੈਂਬਰ ਪਾਰਲੀਮੈਂਟ ਭਾਈ ਸਰਬਜੀਤ ਸਿੰਘ ਖਾਲਸਾ ਬਿਨਾਂ ਕਿਸੇ ਸੰਜੀਦਗੀ ਤੋਂ ਆਪਣੀ ਪਤਨੀ ਦੇ ਚੋਣ ਲੜਨ ਦਾ ਐਲਾਨ ਕਰੇਗਾ ਤੇ ਉਂਗਲਾਂ ਤੇ ਉੱਠਣਗੀਆਂ, ਇਹਨਾਂ ਤੋਂ ਬਚਣਾ ਜ਼ਰੂਰ ਪੈਣਾ ਹੈ। ਇਨ ਫਿਊਚਰ ਪੰਥਕ ਰਾਜਨੀਤੀ ਨੇ ਜੇ ਪੰਥਕ ਰਾਜਨੀਤੀ ਦਾ ਉਭਾਰ ਦੇਖਣਾ ਤੇ ਬਹੁਤ ਸਿਆਣਪ ਨਾਲ, ਬਹੁਤ ਸੰਜਮ ਨਾਲ, ਬਹੁਤ ਸ਼ਿੱਦਤ ਨਾਲ ਬਿਆਨ ਦੇਣ ਦੀ ਲੋੜ ਹੈ ਤੇ ਉਹਨਾਂ ਦਿੱਤੇ ਹੋਏ ਬਿਆਨਾਂ ਤੇ ਪਹਿਰਾ ਦੇਣ ਦੀ ਵੀ ਮੈਂ ਸਮਝਦਾ ਬਹੁਤ ਵੱਡੀ ਲੋੜ ਹੈ। ਤਾਂ ਹੀ ਪੰਥਕ ਰਾਜਨੀਤੀ ਦੇ ਬੋਲਬਾਲੇ ਹੋ ਸਕਣਗੇ, ਤਾਂ ਹੀ ਸਿੱਖ ਕੌਮ ਵੱਲੋਂ, ਪੰਥ ਵੱਲੋਂ ਦਿੱਤਾ ਹੋਇਆ ਵਿਸ਼ਵਾਸ, ਤੁਹਾਡੇ ਤੇ ਕੀਤਾ ਹੋਇਆ ਵਿਸ਼ਵਾਸ ਹੈ ਜਿਹੜਾ, ਉਹ ਕਾਇਮ ਰਹਿ ਸਕੇਗਾ। ਕਿਉਂਕਿ ਹਾਲ ਦੀ ਘੜੀ ਡੁੱਲ੍ਹੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਕਿਸੇ ਵੀ ਮਸਲੇ ਵਿੱਚ ਕਾਹਲ ਆ ਜਿਹੜੀ ਉਹ ਚੰਗੀ ਨਹੀਂ ਹੁੰਦੀ। ਇਸ ਤਰ੍ਹਾਂ ਜਦੋਂ ਹੋਰ ਥੋੜ੍ਹੇ ਧੜੇ ਨੇ, ਬਹੁਤ ਸਾਰੇ ਧੜੇ ਨੇ, ਹਰ ਬੰਦੇ ਨੇ ਆਪਣੀ ਰਾਜਨੀਤੀ ਕਰਨੀ ਆ ਤੇ ਰਾਜਨੀਤੀ ਕਰੋ, ਤੁਹਾਡਾ ਹੱਕ ਹੈ ਸਾਰਿਆਂ ਦਾ। ਪਰ ਜਦੋਂ ਅਸੀਂ ਪਿਛਲੇ ਉੱਨੀ ਸੌ ਉਣਾਨਵੇਂ ਤੋਂ ਲੈ ਕੇ ਰਿਕਾਰਡ ਦੇਖਦੇ ਹਾਂ, ਰਿਕਾਰਡ ਦੇ ਵਿੱਚ ਤੁਸੀਂ ਕਿਤੇ ਝਾਤ ਮਾਰ ਕੇ ਵੇਖਿਓ ਤੇ ਕਿੰਨਾ ਦੁਖਦਾਈ ਇਤਿਹਾਸ ਸਾਹਮਣੇ ਆਉਂਦਾ ਕਿ ਜਿਹੜੇ ਮਸਲੇ ਸਾਡੇ ਉੱਨੀ ਸੌ ਅਠੱਤਰ ਤੋਂ ਲਟਕਦੇ ਨੇ ਉਹ ਅੱਜ ਵੀ ਜਿਉਂ ਦੇ ਤਿਉਂ ਨੇ। ਤੇ ਅੱਜ ਵੀ ਜਦੋਂ ਪੰਥਕ ਸ਼ਕਤੀਆਂ ਇਸ ਤਰ੍ਹਾਂ ਖਿੰਡੀਆਂ ਪੁੰਡੀਆਂ ਹੋਣ ਜਿਸ ਤਰ੍ਹਾਂ ਮਿਸਲਾਂ ਖਿੰਡੀਆਂ ਪੁੰਡੀਆਂ ਸੀ, ਤੇ ਉਸ ਤਰ੍ਹਾਂ ਪੰਥ ਦੀ ਸ਼ਕਤੀ ਖਿੰਡੀਆਂ ਪੁੰਡੀਆਂ ਜਦੋਂ ਹੁੰਦੀਆਂ ਨੇ, ਫੇਰ ਪੰਥ ਵਿਰੋਧੀ ਤਾਕਤਾਂ ਨੇ ਆਪਣੇ ਮਨਸੂਬਿਆਂ ਵਿੱਚ ਸਫਲ ਹੋ ਜਾਂਦੀਆਂ ਨੇ। ਇਸ ਕਰਕੇ ਸਾਡਾ, ਕਿਉਂਕਿ ਸਾਡਾ ਇਹ ਨਿੱਜੀ ਤੌਰ ਤੇ ਕੋਈ ਸਾਡਾ ਹੈ ਨਹੀਂ, general general as a journalist, as a ਸਾਡਾ ਚੈਨਲ Awaaz E Khalak ਲੋਕਾਂ ਦੀ ਪੀੜਾ, ਲੋਕਾਂ ਦਾ ਦੁੱਖ, ਲੋਕਾਂ ਦੀ ਆਵਾਜ਼ ਕੀ ਹੈ, ਉਹ ਜਨਤਾ ਦੇ ਸਾਹਮਣੇ, ਦੇਸ਼ ਦੀ ਸਾਡੇ ਸਰੋਤਿਆਂ ਦੇ ਸਾਹਮਣੇ, ਸਿੱਖ ਪੰਥ ਦੇ ਸਾਹਮਣੇ ਲੈ ਕੇ ਆਉਣਾ ਸਾਡਾ ਫਰਜ਼ ਹੈ। ਸੋ ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਵੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤੁਸੀਂ ਸਾਰਿਆਂ ਨੇ ਜ਼ਰੂਰ ਕਰਨਾ। ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।